ਦੇਖਾਂ ਕੀ ਕਰਦੀਆਂ ਨਾ, ਬੈਠੀਆਂ ਨੇ ਮੌਜ ਨਾਲ। ਐਂ ਤਾਂ ਨਹੀਂ ਵੀ ਕੋਈ ਕੰਮ ਧੰਦਾ ਕਰ ਲਾਂ। ਸਿਮਰ ਬੈਠੀ ਐ, ਕੱਪੜੇ ਹੀ ਧੋ ਲੈਂਦੀ ਮਸ਼ੀਨ 'ਚ, ਗੇੜਾ ਦਵਾ ਆਂਦੀ ਕੱਪੜਿਆਂ ਨੂੰ।
ਭੈਣੇ, ਹੁਣ ਤਾਂ ਮੈਂ ਬੈਠੀ ਆ ਕੇ, ਦਵਾ ਦੂੰਗੀ ਕੋਈ ਨਾ।
ਦਵਾ ਕਦੋਂ ਦੇਵੇਂਗੀ? ਫਿਰ ਉਹੀ ਗੱਲ ਵੀ ਧੋਤੇ ਜਾਣਗੇ ਕੱਪੜੇ। ਮੈਂ ਵੀ ਹੁਣ ਸਾਰਾ ਦਿਨ ਕੰਮ ਕਰੀ ਜਾਂਦੀ ਹਾਂ, ਤੂੰ ਤਾਂ ਮੌਜ ਨਾਲ ਬੈਠੀ ਐ।
ਲੈ ਹੁਣ ਮੈਂ ਵੀ ਚੁੱਲ੍ਹੇ ਤੇ ਕਰਕੇ ਆਈ ਆ, ਰੋਟੀ ਪਾਣੀ ਬਣਾਇਆ ਹੁਣ, ਤੇ ਫੇਰ ਕੀ ਹੋ ਗਿਆ ਹੁਣ? ਤੂੰ ਉਧਰਲਾ ਕਰ ਲੈਂਦੀ, ਮੈਂ ਇੱਧਰਲਾ ਕਰ ਲੈਂਦੀ ਹੈਗੀ। ਦਵਾ ਦਿੰਦੇ ਆ ਗੇੜਾ, ਕੋਈ ਨਾ।
ਲੈ ਮੈਂ ਸ- ਮੈਂ ਸਾਰਾ ਦਿਨ ਤੁਰੀ ਫਿਰਾਂ। ਬੇਬੇ, ਤੂੰ ਵੀ ਕਹਿ ਲਿਆ ਕਰ, ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰੇ।
ਮੈਂ ਤਾਂ ਆ ਰਹੀ ਹਾਂ ਬਥੇਰਾ ਇਹਨੇ ਇਹ ਮੈਂ ਅਗਲੀਆਂ ਗਲ ਪੈ ਜਾਂਦੀਆਂ ਨੇ, ਅੱਜ ਕੱਲ੍ਹ ਦੀ ਕੁੜੀਆਂ ਕਿੱਥੋਂ ਸੁਣਦੀਆਂ ਨੇ।
ਕਾਹਨੂੰ ਕਹਿੰਦੀ ਐ? ਤੂੰ ਤਾਂ ਗੋਡੇ ਨਾਲ ਬਿਠਾ ਲੈਨੀ ਐ। ਜੇ ਤੂੰ ਕਹੇ ਤਾਂ ਮਾੜਾ ਮੋਟਾ ਕਰ ਨਾ ਲਵੇ।
ਨਾ ਨਾ ਨਾ, ਮੈਂ ਤਾਂ ਕੁਛ ਨਹੀਂ, ਮੈਂ ਤਾਂ ਕੁਛ ਨਹੀਂ ਆਦੀ ਇਹਨੂੰ।
ਬੇਬੇ, ਤੇਰੇ ਸਾਹਮਣੇ ਹੁਣ ਮੈਂ ਰੋਟੀ ਨਹੀਂ ਪਕਾ ਕੇ ਆਈ?
ਮੈਥੋਂ ਤਾਂ ਆਪ ਨਹੀਂ ਹੁੰਦਾ, ਫਿਰ ਮੈਂ ਤਾਂ ਆਪ ਕਰਕੇ ਆਈ ਹਾਂ, ਹੁਣ ਮੈਂ ਕੀ ਕਰਾਂ ਹੈ?
ਮੈਂ ਤਾਂ ਆਪ ਹੁਣ ਕਰਿਆ ਚੁੱਲ੍ਹੇ ਦਾ।
ਤੂੰ ਤਾਂ ਮਾਂ ਨਾਲ ਬੈਠੀ ਰਹਿੰਦੀ ਐ ਵੀ ਤੂੰ ਕੱਪੜੇ ਧੋ ਲੈ, ਢੇਰ ਲੱਗਿਆ ਪਿਆ ਹੈਗਾ ਮਸ਼ੀਨ ਤੇ।
ਹੁਣ ਮੈਂ ਰੋਟੀ ਬਣਾ ਕੇ ਆਈ ਹੈਗੀ।
ਫਿਰ ਮੈਂ ਵੀ ਇੱਧਰ ਪਸ਼ੂਆਂ ਦਾ ਕਰਕੇ ਆਈ ਆ।
ਹੈਂ,
ਹੱਦ ਹੋ ਗਈ ਤੇਰੇ ਵਾਲੀ।
ਹੁਣ ਤਾਂ ਮੈਂ ਰਸੋਈ ਚ ਆਈ, ਇੰਨੀ ਗਰਮੀ ਹੈ ਰਸੋਈ ਚ, ਪੱਖੀ ਵੀ ਨਹੀਂ ਲਵਾ ਕੇ ਦਿੰਦਾ। ਆਖਿਆ ਵੀ ਪੱਖੀ ਲਵਾ ਦਿਓ।
ਪੱਖੇ ਹੁਣ ਮੈਂ ਤਾਂ ਨੀ ਲਵਾਉਣੀ ਭਾਈ, ਬੰਦਿਆਂ ਨੇ ਲਵਾਉਣੀ, ਉਹਨਾਂ ਨੂੰ ਕਹਿ ਕਰ ਲਵਾ ਦੇਣਗੇ।
ਆ ਬੇਬੇ ਨੂੰ ਵੀਹ ਵਾਰੀ ਆਖਿਆ ਮੈਂ, ਭਾਈ ਪੱਖੀ ਲਵਾ ਦੇ। ਬੇਬੇ ਉਹ ਦੂਜੀ ਗੱਲ ਸੁਣਨੀ, ਪੈਸਾ ਨਹੀਂ ਕਰਦੀ। ਬੇਬੇ ਤਾਂ ਕਰਕੇ ਸਕਦਾ ਨਹੀਂ।
ਤੂੰ ਤਾਂ ਕੋਲੇ ਬਿਠਾ ਕੇ ਗੱਲਾਂ ਮਾਰੀ ਜਾਂਦੀ ਐ। ਜੇ ਤੂੰ ਕਹੇ ਤਾਂ ਫਿਰ ਕਰਨਾ ਲਵੇ ਮਾੜਾ ਮੋਟਾ।
ਮੈਂ ਮੈਂ ਤਾਂ ਕੋਈ ਗੱਲ ਨਹੀਂ ਕਰੀ, ਮੇਰੇ ਨਾਲ ਗੱਲ ਕਰਦੀ ਨਹੀਂ।
ਕਾਹਨੂੰ ਨਹੀਂ ਕਰਦੀ ਤੂੰ ਤਾਂ ਬੇਬੇ?
ਨਹੀਂ ਕਰਦੀ ਮੇਰੇ ਨਾਲ ਗੱਲ।
ਕਾਹਨੂੰ ਬੇਬੇ, ਤੂੰ ਤਾਂ ਇਸੇ ਦੀ ਬਣੀ ਰਹਿੰਦੀ ਐ ਸਾਰਾ ਦਿਨ।
ਨਾ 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 ਨਾ
ਲੈ ਦੱਸ ਬੇਬੇ,
ਹਾਂ, ਕਰ ਲੈ ਭੈਣੇ ਮਾੜਾ ਮੋਟਾ ਕੰਮ, ਐ ਨਹੀਂ ਲੋਟ ਆਉਂਦਾ।
ਦੇਖ ਲੈ ਬੇਬੇ, ਦੇਖ ਲੈ।
ਮੈਂ ਮੈਂ ਤਾਂ ਕੋਈ ਇਹਦੇ ਨਾਲ ਗੱਲ ਨਹੀਂ ਕਰਦੀ।
ਮੈਂ ਤਾਂ ਆਪ ਨਹੀਂ ਕਰਦੀ, ਫਿਰ ਮੈਂ ਤਾਂ ਆਪ ਜਾਨੀ ਆ।
ਮੈਂ ਇਹਨਾਂ ਦੇ ਆਹ ਮਾੜੇ ਜਿਹੇ ਦੋ ਰੋਟੀਆਂ ਪਿੱਛੇ ਜਾਂ ਬਸ ਬੋਕਰ ਪਿੱਛੇ ਲੜੀ ਜਾਣੀਆਂ ਨੇ। ਦੱਸ ਕੋਈ ਕੰਮ ਹੈ ਇਹਨਾਂ ਦਾ? ਇਹ ਵੀ ਕੋਈ ਕੰਮ ਹੁੰਦਾ? ਅੱਗੇ ਬੁੜੀਆਂ ਜਾਂਦੀਆਂ ਮਗਰ, ਕਿੰਨਾ ਕਿੰਨਾ ਆਟਾ ਪਕਾ ਕੇ ਹਾੜੀ ਵਾਲਿਆਂ ਦੇ ਮਗਰ ਜਾਂਦੀਆਂ ਹੈਂ, ਨਰਮਾ ਚੁਗਦੀਆਂ, ਤੇ ਉਹ ਤਾਂ ਕੰਮ ਹੀ ਨਹੀਂ ਹੁਣ। ਉਹ ਕਿਹੜਾ ਕੰਮ ਆ ਹੁਣ? ਹੁਣ ਤਾਂ ਦੋ ਰੋਟੀਆਂ ਦਾ ਇੱਕ ਰੋਟੀ ਦਾ ਆਟਾ ਵ- ਵੱਧ ਜਾਂਦਾ ਤਾਂ ਚੱਕ ਦਿੰਦੀਆਂ ਨੇ। ਦੱਸ ਇਹ ਕੋਈ ਕੰਮ ਆ ਹੁਣ? ਪਹਿਲਾਂ ਵਾਲੀ ਬੁੜੀਆਂ ਓਨੀ ਰੋਟੀਆਂ ਤਾਂ ਪਕਾਉਂਦੀਆਂ ਤੇ ਓਨੀਆਂ ਪ- ਪਈਆਂ ਰਹਿੰਦੀਆਂ ਹੈਂ, ਦਿਹਾੜੀਆਂ ਵਾਸਤੇ। ਤੇ ਹੁਣ ਦੋ ਰੋਟੀ ਪਕਾਉਣੀਆਂ ਔਖੀਆਂ ਹੁੰਦੀਆਂ। ਅੱਜ ਕੱਲ੍ਹ ਦੀ ਕੁੜੀਆਂ ਕਿਹੜਾ ਧੰਦਾ ਕਰਦੀਆਂ ਨੇ? ਹੁਣ ਆਹ ਇੱਕ ਗੈਸ ਚਲਾ ਤੇ ਜਮਾ ਸੋਹਲ ਬਣ ਗਈਆਂ। ਲੜੀ ਜਾਓ, ਮੈਂ ਮੈਂ ਕੀ ਕਰਾਂ, ਫਿਰ ਤਾਂ ਹੀ ਕਰੀਆ ਰਹਿੰਦਾ। ਹਾਂ, ਲੜੀ ਜਾਓ, ਮੈਂ ਤਾਂ ਪੈਣੀ ਆ। ਹਾਂ, ਹਜੇ ਤਾਂ ਲੜਾਈ ਨਹੀਂ ਲੋਟ ਆਉਂਦੀ। ਚਲੇ ਜਾਓ, ਕਰੋ ਨਾ ਕਰੋ ਹੈਂ, ਮੈਨੂੰ ਕਿੱਦਾਂ ਨਾ ਦਿਖਾਉਂਦੇ ਤੁਸੀਂ? ਮੈਂ ਤਾਂ ਕਰੋ ਨਾ ਕਰੋ, ਸਾਡਾ ਕੰਮ ਹੈ, ਕਰੋ ਨਾ ਕਰੋ। ਇਹ ਬੰਦਾ ਮਾੜਾ ਮੋਟਾ ਤਾਂ ਸੋਚੇ, ਆ ਕੁੜੀ ਵੀ ਨਹੀਂ ਸੋਚਦੀ ਹੈਂ।
ਹੂੰ।
ਦੱਸ ਇੱਕ ਤਾਂ ਵੀ ਚਲੋ ਉਹ ਬਾਹਰ ਦਾ ਕਰਦੀ, ਤੂੰ ਘਰ ਦਾ ਕਰ ਲਿਆ ਕਰ, ਕੋਈ ਕੰਮ ਹੈ? ਏ ਚਾਹ ਦੀ ਘੁੱਟ ਪਿਆ ਦੇ, ਹੁਣ ਤੂੰ ਕਰਦੀ ਹੈ ਤਾਂ ਚਾਹ ਤੂੰ ਤਾਂ ਕਰ ਲੋ, ਤੂੰ ਤਾਂ ਲੜੀ ਜਾਊਂਗੀ ਆ, ਤੁਹਾਡਾ ਕੰਮ ਨਹੀਂ ਲੋਟ ਆਉਂਦਾ ਹੈਂ।
ਮੈਨੂੰ ਬੋਲ ਮਾਰੀ ਜਾਂਦੀ ਐ, ਚਾਹ ਕਰ ਦੇ। ਦੇਖਦੀ ਆ ਕੀ ਕਹਿੰਦੀ ਐ। ਉਹਨੂੰ ਤਾਂ ਕਹਿੰਦੀ ਨਹੀਂ ਛੋਟੀ ਨੂੰ ਤਾਂ ਵੀ ਭਾਈ ਚਾਹ ਕਰ ਲੈ।
ਹਾਂ ਬੇਬੇ, ਕੀ ਕਹਿੰਦੀ ਐ?
ਚਾਹ ਤੇ ਕਰ ਲੋ ਹੁਣ, ਭੱਜੀਆਂ ਫਿਰਦੀਆਂ।
ਚਾਹ ਕਰ ਲਾਂਗੇ, ਉਹਨੂੰ ਛੋਟੀ ਨੂੰ ਕਾਹ ਨਹੀਂ, ਸਿਮਰ ਨੂੰ, ਉਹ ਕਰ ਲੈਂਦੀ।
ਫਿਰ ਨਹੀਂ ਪਿਆਉਂਦੀ, ਬਸੰਤ ਕੋ ਪਿਆਊਗੀ, ਪਿਆਊਗੀ ਦੱਸ ਉਹ ਪਿਆਊਗੀ।
ਹੈ ਫਿਰ ਪੈਸੇ ਲੱਗਣਗੇ, ਚਾਹ ਪ- ਪੀਣੀ ਹੈ ਤਾਂ।
ਕੀ ਦੇਣਾ? ਪੰਜ ਰੁਪਏ ਬਹੁਤ ਹੈ।
ਪੰਜ ਨੂੰ ਮੈਂ ਜਵਾਕ ਆ, ਪੰਜ ਰੁਪਏ ਬਹੁਤ ਤੇਰੇ ਕੋਲੇ ਦੱਬ ਕੇ। ਉਹੀ ਗੱਲ ਕੀ ਬ- ਕਰੇਂਗੀ ਤੂੰ, ਸਪਣੀ ਬਣ ਜਾਏਗੀ।
ਨਹੀਂ ਬਣਦੀ ਸਪਣੀ, ਨਹੀਂ ਬਣਦੀ।
ਹੈ ਦੇ ਦਿਆ ਕਰ ਸਾਰਾ ਕੁਝ ਤੇਰੇ ਕੋਲ ਹੀ, ਅਸੀਂ ਤਾਂ ਤੈਥੋਂ ਹੀ ਮੰਗਣਾ ਹੈ।
ਇਹ ਮੈਂ ਕਿੱਥੋਂ ਦੇਵਾਂ ਤੁਹਾਨੂੰ ਦੱਸ ਲੈ, ਮੇਥੋਂ ਭਾਦੀਆਂ ਲੋਟ ਹੈ।
ਨਾ ਫਿਰ ਜੇ ਚਾਹ ਪੀਣੀ ਹੈ ਤਾਂ ਪੈਸੇ ਦੇ ਦੇਣੀ, ਫਿਰ ਚਾਹ ਚੂ ਨਹੀਂ ਹੈਗੀ ਫਿਰ ਛੋਟੀ ਨੂੰ।
ਹਾਂ ਲੈ ਦੱਸ ਫਿਰ ਬਣੂਗੀ,
ਚੱਲ ਹੋਟਲ ਤੇ ਪੀ ਆਈ ਫਿਰ।
ਫਿਰ ਮੈਂ ਉੱਥੋਂ ਪਿਆਉਂਗੀ ਜ਼ਰੂਰ।
ਹਾਂ, ਮੈਥੋਂ ਤਾਂ ਨਹੀਂ ਬਣਦੀ ਫਿਰ। ਦੁੱਧ ਵੀ ਪਾਵਾਂਗੇ, ਚਾਹ ਮਿੱਠਾ ਵੀ ਪਾਵਾਂਗੇ। ਆਏ ਇੰਨੀ ਸਸਤੀ ਥੋੜੀ ਹੈ ਚਾਹ, ਬਥੇਰਾ ਪੈਸੇ ਦੱਬੀ ਬੈਠੀ ਐ, ਕੀ ਕਰੇਂਗੀ ਇੰਨੇ ਪੈਸਿਆਂ ਦਾ, ਆਪਣੀ ਬਣ ਜਾਏਗੀ।
ਹਾਂ, ਬਿਨਾਂ ਪੈਸੇ ਤੋਂ ਬਿਨਾਂ ਤਾਂ ਕੋਈ ਸਾਂਭਦਾ ਹੀ ਨਹੀਂ ਫਿਰ।
ਤੇ ਫਿਰ ਤੂੰ ਉਹੀ ਗੱਲ ਦੇਵੇਂਗੀ ਤਾਂ ਫੇਰ ਹੀ ਇਹਨੀ ਛੋਟੀ ਨੂੰ, ਸਿਮਰ ਨੂੰ, ਫਿਰ ਸਿਮਰ ਨੂੰ ਕਹਿ ਦੇ ਫਰੀ ਵੀ ਕਰਨੇ ਆ ਤਾਂ।
ਹਮ, ਕੀ ਪੈਸੇ ਕਿੱਥੋਂ ਲੈ ਫਿਰ ਹੁਣ ਚਾਹ ਬਣਾ ਕੇ ਦੇ। ਹਾਂ, ਪੰਜ ਪੰਜ ਨਹੀਂ, ਦਸ ਗਲਾਸ ਬਸ ਹੋਟਲ ਤੋਂ ਮੰਗਾ ਲੈਂਦੀ ਹੈ।
ਪੰਜ ਰੁਪਈਆਂ ਚ ਮੈਥੋਂ ਨਹੀਂ ਬਣਦੀ, ਸਿਮਰ ਤੋਂ ਬਣਵਾ ਲੈ। ਨਾ
ਹੈਂ, ਦਸ ਆਏਗਾ ਤਾਂ ਪੈਸੇ ਲੈ ਕੇ ਫਿਰ ਚਾਹ ਪਿਆਉਣਗੇ। ਦੇਖ ਲੈ, ਦੇਖ ਲੈ, ਦੇਖ ਇਹਨਾਂ ਦਾ ਹੈਂ। ਫਿਰ ਪੈਸੇ ਦੇ ਕੇ ਫਿਰ ਚਾਹ ਪੀਊਂਗੀ, ਫਿਰ ਮੈਂ ਬਾਹਰ ਵੀ ਆਉਂ ਜਾ ਕੇ। ਹੈਂ, ਜਿੱਥੋਂ ਆਏ ਗਏ ਤਾਂ ਪੈਸੇ ਮੰਗਦੀਆਂ ਨੇ। ਮੈਂ ਤਾਂ ਪਿੰਡੀ ਨਹੀਂ ਰੱਖੋ ਸਾਡੀ ਚਾਹ ਸਾਂਭ ਕੇ, ਮੈਂ ਤਾਂ ਹੋਟਲ ਤੋਂ ਪੀ ਆਉਂਗੀ, ਨਾਲ ਬਿਸਕੁਟ ਖਾ ਕੇ ਆਉਂਗੀ ਨਾਲ। ਹੈਂ, ਜ਼ਰੂਰੀ ਹੈ ਸਾਨੂੰ ਪੈਸੇ ਦੇ ਕੇ ਨਾਲ ਸਾਡਾ ਸਾਨ ਕਰਾਉਂਗੀ ਚਾਹ? ਪੈਸੇ ਦੇ ਕੇ ਫਿਰ ਮੈਂ ਚਾਹ ਪੀਵਾਂ ਸੋਚਾਂ। ਹੈਂ,
ਸਿਮਰ ਨੂੰ ਪੁੱਛਾਂ ਵੀ ਬੁੜੀ ਕੋਲ ਪੈਸੇ ਬਥੇਰੋ ਆ। ਗੁੱਸੇ ਨਾਲ ਤਾਂ ਗੁੱਸਾ ਰਹੇਗਾ। ਚੱਲ ਮੈਂ ਪੁੱਛਦੀ ਹਾਂ। ਸਿਮਰ, ਕੀ ਕਰੀ ਜਾਨੀ ਐ?
ਕੁਛ ਨੀ, ਆਹ ਬਸ ਸਫਾਈ ਜੀ ਕਰਦੀ ਸੀਗੀ ਮੈਂ ਕਿਹਾ ਬਹਿ ਜਾ ਭੈਣੇ।
ਬੈਠੀ।
ਕਿਵੇਂ, ਕੀ ਗੱਲ?
ਮਹਾ ਬੇਬੇ ਨੇ ਮੈਨੂੰ ਬੋਲ ਮਾਰਿਆ ਸੀ ਆ ਕਿ ਚਾਹ ਕਰਕੇ ਦੇ ਮੈਨੂੰ।
ਹਾਂ। ਅੱਛਾ।
ਮੈਂ ਆਖਿਆ ਪੈਸੇ ਬਥੇਰੋ ਨੇ ਬੇਬੇ ਕੋਲੇ,
ਤੇ ਹੋਰ ਹੁਣ ਇਹਨੇ ਤਾਂ ਦੱਬੀ ਜਿਹੜੇ ਸਾਰਿਆਂ ਨਾਲੇ ਵੀ ਜਦੋਂ ਜਦੋਂ ਕਣਕ ਵੇਚਦੇ ਆ ਆਪਾਂ ਖਾਣੀ ਸਾਰਾ ਕੁਛ ਆਪਦੇ ਕੋਲ ਹੀ ਦੱਬ ਲੈਂਦੀ ਆ, ਆਪਾਂ ਤਾਂ ਦਿੰਦੀ ਨੀ ਕੁਛ।
ਪੈਸੇ ਬਥੇਰੋ ਆ। ਮੈਂ ਕਿਹਾ ਕੋਈ ਕੰਮ ਨੂੰ ਕਹੇ ਤੇ ਆਪਾਂ ਪੈਸੇ ਲਿਆ ਕਰਾਂਗੇ ਹੁਣ ਬੁੜੀ ਤੋਂ।
ਹੂੰ। ਸਹੀ ਗੱਲ ਐ, ਤਾਂ ਦਿੰਦੀ ਨੀ ਇਹ, ਕੰਜੂਸ ਵਾਲੀ ਆ।
ਹੈ ਆਈ ਨੀ ਇਹ ਦਿੰਦੀ ਦੁੰਦੀ। ਮੈਂ ਆਖਿਆ, ਮੈਂ ਕਿਹਾ ਚਾਹ ਬ- ਕਹਿੰਦੀ ਮੈਨੂੰ ਚਾਹ ਕਰਕੇ ਦੇ ਦੇ। ਮੈਂ ਕਿਹਾ ਚਾਹ ਪੀਣੀ ਤਾਂ ਪੈਸੇ ਦੇ।
ਹਾਂ। ਹਾਂ।
ਕਹਿੰਦੀ ਪੈਸੇ ਤਾਂ ਹੈ ਹੀ ਨਹੀਂ ਮੇਰੇ ਕੋਲ, ਮੈਂ ਤੈਨੂੰ ਕਾਹਦੇ ਦੇਵਾਂ, ਦਸ ਰੁਪਏ ਲੈ ਲੈ। ਦਸ ਰੁਪਏ ਨੂੰ ਮੈਂ ਕਿਹਾ ਮੈਂ ਜਵਾਕ ਆ।
ਹਾਂ।
ਕਹਿੰਦੀ ਮੈਂ ਤਾਂ ਹੋਟਲ ਤੇ ਪੀਊਂ। ਮੈਂ ਕਿਹਾ ਪੀ ਆ ਚੱਲ।
ਹੋਟਲ ਵਾਲੇ ਵੀ ਕਹਿੰਦਾ ਦਸ ਵੀਹ ਰੁਪਏ ਦਾ ਕੱਪ ਦਿੰਦਾ ਗਾ।
ਹਾਂ, ਤੈਨੂੰ ਹੁਣ ਜੇ ਕੋਈ ਕੰਮ ਨੂੰ ਕਹੇ ਨਾ, ਪੈਸੇ ਕਿਹਾ ਕਰ।
ਮੈਂ ਤਾਂ ਆਪ ਪੈਸੇ ਮੰਗਿਆ ਕਰੂੰਗੀ।
ਹਾਂ, ਕੋਈ ਫਰੀ ਨਹੀਂ ਪਿਆਉਂਦੇ।
ਚੱਲ ਆਈ ਤਾਂ ਆ ਜੂਗਾ, ਹੁਣ ਤਾਂ ਨਹੀਂ ਦਿੰਦੀ ਕੱਢ ਕੇ।
ਊਂ ਨਹੀਂ ਦਿੰਦੀ ਦੁੰਦੀ ਹੈਗੀ ਇਹ।
ਆਪੀ ਭੁੱਖੀ ਮਰਦੀ ਦੇਊਗੀ।
ਹਾਂ, ਜਦੋਂ ਉਹੀ ਗੱਲ ਚਾਹ ਨੂੰ ਕਹੇ, ਰੋਟੀ ਨੂੰ ਕਹੇ, ਹੋਰ ਕੰਮ ਨੂੰ ਕਹੇ, ਪਹਿਲਾਂ ਪੈਸੇ ਲਿਆ ਕਰਾਂਗੇ ਆਪਾਂ ਤਾਂ।
ਹੁਣ ਤਾਂ ਮੈਂ ਮੈਨੂੰ ਲੱਗਦਾ ਹੁਣ ਮੈਨੂੰ ਬੋਲ ਮਾਰ।
ਐਸੇ ਮੈਂ ਆ ਤੂੰ ਹੀ ਪਿਆ ਦੇ ਚਾਚੂ।
ਲੈ ਹੁਣ ਤੈਨੂੰ ਬੋਲ ਮਾਰਦੀ ਐ, ਭੁੱਲੀ ਨਾ ਹੁਣ ਤੂੰ ਵੀ ਐਂ ਕਰੀ ਕਹਿ ਪੈਸੇ ਦੇ ਮੈਨੂੰ ਤਾਂ।
ਲੈ ਹੁਣ ਤੇ ਹੋਰ ਉਹ ਦੇਖ। ਮੈਂ ਤਾਂ ਆਪ ਐਂ ਕਹੂੰਗੀ ਬੇਬੇ ਵੀ ਮੈਨੂੰ ਵੀ ਦੇ ਪੈਸੇ, ਸਾਨੂੰ ਤਾਂ ਤੂੰ ਨਹੀਂ ਦਿੰਦੀ ਗੀ।
ਹਾਂ, ਉਹਨੂੰ ਤਾਂ ਫਿਰ ਉਹਨੂੰ ਤਾਂ ਫਿਰ ਮੂੰਹ ਹੀ ਪੈ ਜਾਏਗਾ ਵੀ ਚੱਲ ਆਪਾਂ ਕੀ ਲੈਣਾ।
ਕੀ ਹੈ ਬੇਬੇ?
ਇਹ ਆ ਜਾ, ਰੋਟੀ ਰਾਟੀ ਬਣਾ ਲਓ ਹੁਣ, ਤੂੰ ਤਾਂ ਬਣਾ ਲੈ ਰੋਟੀ ਰਾਟੀ। ਹੋਰ
ਉਹ ਤਾਂ ਚਾਹ ਮੰਗੀ ਜਾਂਦੀ, ਕੀ ਕੀ ਬਣਾਉਣਾਗਾ?
ਰੋਟੀ ਬਣਾ ਲਓ ਹੁਣ, ਚਾਹ ਦਾ ਕੀ ਹੈ ਹੁਣ ਤਾਂ ਟਾਈਮ ਗਿਆ ਚਾਹ ਦਾ।
ਰੋਟੀ ਬਣਾ ਲੈ।
ਕੋਈ ਨਾ ਬੇਬੇ, ਬਣਾ ਲਾਂਗੇ ਰੋਟੀ।
ਰੋਟੀ ਕਦੋਂ, ਰਾਤ ਨੂੰ ਬਣਾਏਂਗੀ?
ਲੈ ਤੇ ਹੁਣ ਹੁਣ ਰਾਤ ਦੇ ਟਾਈਮ ਹੋਇਆ ਪਿਆ।
ਉਹ ਮੱਛਰ ਖਾਣੇ ਰਾਤ ਨੂੰ।
ਹੂੰ।
ਉਹ ਰੋਟੀ ਬਣਾ ਲਾ ਹੁਣ।
ਤੇ ਤੂੰ ਵੱਡੀ ਨੂੰ ਕਹਿ ਦਿੰਦੀ, ਬਣਾ ਦਿੰਦੀ।
ਉਹ ਤੇ ਤੂੰ ਨਹੀਂ ਬਣਾਉਂਦੀ, ਉਹ ਕਿਉਂ ਬਣਾਉ? ਫੇਰ ਪੈਸੇ ਤੇਰੇ ਕੋਲੇ ਦੱਸ।
ਤੇ ਫਿਰ ਸਹੀ ਗੱਲ ਆ, ਪੈਸੇ ਇੰਨੇ ਦੱਬੀ ਬੈਠੇ ਆ, ਦੇ ਦੇ ਸਾਨੂੰ ਥੋੜੇ ਘਣੇ। ਮੈਂ ਤਾਂ ਆਪ ਹੀ ਰੋਟੀ ਬਣਾਉਂਗੀ, ਪੈਸੇ ਲੈ ਜਾ ਮੰਗੂੰਗੀ ਮੈਂ ਤਾਂ ਆਪ।
ਸਾਨੂੰ ਕਿਵੇਂ ਦੇ ਦੇ? ਮੈਂ ਕਿੱਥੇ ਦੇਵਾਂ ਸਾਨੂੰ ਲੋਟ ਹੈ?
ਲੈ
ਪਾ ਪੈਸੇ ਦੇ ਕੇ ਰੋਟੀ ਖਾਓਗੇ ਨਾ ਤੂੰ ਦੇ ਤੇ ਪੁੱਠਾ ਰਿਵਾਜ।
ਰਿਵਾਜ ਕਾਹਦਾ ਹੈ? ਲੈ ਹੁਣ ਕਿਹੜਾ ਆਪਾਂ ਦਿੰਦੇ ਨਹੀਂ। ਹੁਣ ਤੂੰ ਬਾਹਰ ਰੋਟੀ ਖਾ ਕੇ ਆਈ ਆਂ, ਫਿਰ ਹੋਟਲ ਵਾਲਿਆਂ ਨੂੰ ਦੇਵੇਂਗੀ ਨਹੀਂ ਰੋਟੀ? ਅਖ ਚਾਹ ਵੀ ਮੈਂ ਬਾਹਰ ਪੀਆਂ, ਰੋਟੀ ਵੀ ਬਾਹਰ ਖਾਇਆ।
ਮੈਂ ਮੈਂ ਗੁਰਦੁਆਰੇ ਖਾਵਾਂਗੀ।
ਖਾਇਆ ਫਿਰ ਗੁਰਦੁਆਰੇ ਵਾਲੇ ਵੀ ਅਗਲਾ ਸੇਵਾ ਭਾਲਦੇ ਨੇ।
ਸੇਵਾ ਪਤਾ ਹੀ ਹੈ, ਬੁੜੀ ਸੇਵਾ ਹੀ ਥੋੜਾ ਹੀ ਹੈ ਇਹ।
ਹਾਂ।
ਉਹਨਾਂ ਨੂੰ ਪਤਾ ਹੀ ਹੈ ਗੁਰਦੁਆਰੇ ਵਾਲੇ।
ਨਾ ਬਈ, ਪੈਸੇ ਦੇ ਵੀ, ਪੈਸੇ ਦੇਵੇਂਗੀ ਫਿਰ ਮੈਂ ਤਾਂ ਰੋਟੀ ਬਣਾਉਂਗੀ, ਨਹੀਂ ਮੈਥੋਂ ਤਾਂ ਆਪ ਨਹੀਂ ਬਣਦੀ।
ਤੂੰ ਤੂੰ ਤਾਂ ਪੈਸਾ ਹੀ ਭੁੱਖੀਆਂ।
ਨਾ ਹੁਣ ਕੀ ਕਹਿੰਦੀ ਆ ਬੇਬੇ ਤੈਨੂੰ?
ਕਹਿਣਾ ਕੀ ਆ, ਕਹਿੰਦੀ ਆਖੇ ਪੈਸੇ ਦੇਵਾਂਗੀ ਤੇ ਮੈਂ ਹੋਟਲ ਤੇ ਖਾਇਆ। ਮੈਂ ਹੋਟਲ ਵਾਲਾ ਕਿਹੜਾ ਊਂ ਖਵਾ ਦੂ? ਕਹਿੰਦੀ ਮੈਂ ਗੁਰਦੁਆਰੇ ਖਾਇਆ ਆਊਂ।
ਨਾ ਪਹਿਲਾਂ ਮੈਨੂੰ ਕਹਿੰਦੀ ਸੀ ਕਿ ਚਾਹ ਬਣਾ ਦੇ, ਮੈਂ ਆਖ- ਜੇ ਪੈਸੇ ਮੰਗੇ, ਮੈਂ ਕਿਹਾ ਚੱਲ ਕੋਈ ਲੀੜਾ ਕੱਪੜਾ ਲਿਆਵਾਂਗੇ, ਥੋੜੇ ਘਣੇ ਪੈਸੇ ਦੇ ਦੇ, ਸਪਣੀ ਬਣੂਗੇ ਇਹ ਪੈਸੇ।
ਹਾਂ, ਹੁਣ ਰੋਟੀ ਮੰਗੀ ਜਾਂਦੀ ਆ।
ਉਹੀ ਗੱਲ ਗੁੰਝਲੀ ਮਾਰ ਕੇ ਉੱਤੇ ਬੈਠੀ ਐ,
ਹਾਂ।
ਤਾਂ ਬੈਠੀ ਰਹੇਗੀ ਆ, ਹੋਰ ਉਹਦੇ ਉੱਤੇ ਕੀ ਬੈਠੂਗੀ?
ਹੈ ਪੰਜੀ ਨਹੀਂ ਕੱਢਦੀ ਹੈਗੀ ਵੀ ਤੂੰ ਦੇ ਦੇ ਥੋੜੇ ਘਣੇ, ਉਹੀ ਗੱਲ ਤੇਰੀ ਸੇਵਾ ਹੋਵੇ ਨਾਲੇ।
ਹਾਂ। ਹਾਂ, ਵਧੀਆ ਸੇਵਾ ਕਰਾਂਗੇ, ਥੋੜੇ ਥੋੜੇ ਦੇ ਦਿਆ ਕਰ।
ਮੈਂ ਤਾਂ ਨਾ, ਮੈਂ ਤਾਂ ਲੋੜ ਨਹੀਂ ਤੁਹਾਡੀ ਸੇਵਾ ਦੀ, ਤੇਰੇ ਕੋਲ ਹੈ ਨਹੀਂ
ਲੈ ਦੇਖ,
ਚੱਲ ਨਹੀਂ ਲੋੜ ਤਾਂ ਫਿਰ ਚਾਹ ਰੋਟੀ ਵੀ ਖਾ ਲੈ, ਜਿੱਥੇ ਪੈਸੇ ਦੇਵੇਂਗੇ ਉੱਥੇ ਉਹੀ ਦੇਊ ਅਗਲਾ ਤੈਨੂੰ।
ਪੈਸੇ। ਹਾਂ ਹਾਂ
ਦੇ ਦੇ, ਪੈਸਾ ਜ਼ਰੂਰੀ ਹੋ ਗਿਆ।
ਹਾਂ, ਦੇਖ ਤਾਂ ਸਹੀ ਵੀ ਉਹੀ ਗੱਲ ਨੂੰਹਾਂ ਤੇਰੀਆਂ
ਹਾਂ।
ਸਾਰਾ ਦਿਨ ਤੇਰੇ ਮਗਰ ਮੂਹਰੇ ਤੁਰੇ ਫਿਰਦੀਆਂ,
ਸੀ, ਜੇ ਦੇ ਦੇਂਗੀ ਥੋੜੇ ਘਣੇ ਫਿਰ ਕੀ ਹੋ ਜਾਊਗਾ?
ਨਾ ਪੈਸੇ ਦੇ ਕੇ ਮੈਂ ਸੋ ਸੇਵਾ ਕਰਾਉਂਗੀ ਹੈ।
ਸਾਰਾ ਦਿਨ ਮਗਰ ਮੂਹਰੇ ਤੁਰੇ ਫਿਰਦੀਆਂ ਨੇ, ਇੰਨਾ ਕੁ ਤਾਂ ਅਗਲਾ ਕਰ ਹੀ ਦਿੰਦਾ ਘਰੇ ਤੇਰੇ ਕੰਮ ਕਰ ਲੂਗਾ।
ਬੁੱਢੇ ਬੰਦੇ ਤਾਂ ਹਰੇਕ ਹੀ ਸੇਵਾ ਕਰਦੇ ਆ।
ਪੈਸਿਆਂ ਨੂੰ ਸੇਵਾ ਹੁੰਦੀ ਹੈ ਫਿਰ ਫਰੀ ਕੋਈ ਨਹੀਂ ਕਰਦਾ ਹੈਗਾ। ਜੇ ਤਾਂ ਕੋਲੇ ਕੁਛ ਦੀਦਾ ਤਾਂ ਸੇਵਾ ਕਰੂਗਾ ਅਗਲਾ, ਨੂੰ ਕੋਈ ਨਹੀਂ ਦਿੰਦਾ ਹੈ।
ਨਹੀਂ, ਸਾਰਾ ਦਿਨ ਘਰੇ ਕੰਮ ਕਰਦੀਆਂ ਨੇ।
ਜਵਾਕ ਵੀ ਆਪਾਂ ਜੇ ਹੱਟੀ ਤੇ ਭੇਜਾਂਗੇ, ਪਹਿਲਾਂ ਦਸ ਰੁਪਏ ਖਾਣ ਨੂੰ ਮੰਗਣਗੇ, ਫੇਰ ਕੰਮ ਕਰਦੇ ਨਾ ਹੈ। ਉਹ ਤਾਂ ਨਹੀਂ ਦਿੰਦੇ ਸਾਨੂੰ, ਤੂੰ ਤਾਂ ਮਾੜਾ ਮੋਟਾ ਹੱਥ ਝਾੜਿਆ ਕਰ ਵੀ ਕੋਈ ਲੀੜਾ ਜੋੜਾ ਬਣਾ ਲੈਣਗੀਆਂ।
ਨਾ ਭਾਈ,
ਸਾਰਾ ਦਿਨ ਧੰਦਾ ਕਰਦੇ ਆਂ ਅਸੀਂ ਤੇਰੇ ਘਰੇ।
ਉਹ ਉਹ ਕੰਜੂਸੀ ਕੰਜੂਸੀ ਵਰਤੀ ਜਾਂਦੇ ਰਹਿੰਦੇ ਆ, ਐਂ ਕਰ ਲਾ, ਐਂ ਕਰ ਲਾ, ਐਂ ਕਰ ਲਾ।
ਮੈਂ ਤਾਂ ਲੀੜੇ ਹੀ ਬਣਾ ਦੇ ਸਾਨੂੰ, ਪੈਸੇ ਹੈ ਨਹੀਂ, ਪੈਸੇ ਹੈ ਨਹੀਂ ਮੇਰੇ ਕੋਲ, ਲੀੜੇ ਬਣਾ ਦੂੰਗੀ।
ਲੀ- ਲੀੜੇ ਵੀ ਬਣਾ ਦੀ, ਪੈਸੇ ਥੋੜੇ ਘਣੇ ਪੈਸੇ ਵੀ ਦੇ, ਕੋਈ ਚੀਜ਼ ਦੀ ਲੋੜ ਪੈ ਜਾਂਦੀ ਹੈ, ਨਾ ਬੰਦਾ ਘਰੇ ਹੋਵੇ ਕੋਈ ਚੀਜ਼ ਤਾਂ ਅਗਲਾ ਲੈ ਲੂਗਾ।
ਓਹੋ, ਪੈਸੇ ਪੂਸੇ ਨਹੀਂ ਮਿਲਦੇ ਤੁਹਾਨੂੰ।
ਚੱਲ ਨਹੀਂ ਪੈਸੇ
ਚੱਲ ਕੋਈ ਨਾ ਬੇਬੇ,
ਚਾਹ ਬਣਾ
ਮਿਲਦੇ ਤਾਂ ਫਿਰ ਖਾ
ਰੋਟੀ ਵੀ ਨਹੀਂ ਬਣਦੀ।
ਪਿਆ ਰੱਖੋ ਸਾਰੀ ਚਾਹ ਸਾਂਭ ਕੇ, ਆਪਣੀ ਰੋਟੀਆਂ ਸਾਂਭ ਕੇ ਰੱਖੋ।
ਖਾ ਲੈ ਦੋੜਾ ਫਿਰ ਫਿਰ ਜੈ ਜੀ ਹੈਗੀ ਆ, ਫਿਰ ਬੈਠੀ ਰਹਿ।
ਮੈਂ ਨਹੀਂ ਪੀਂਦੀ ਤੁਹਾਡੀ ਚਾਹ ਨਾ ਰੋਟੀ।
ਬਣਾ ਕੇ ਉਹ ਬੁੜੀ।
ਮੈਂ ਹੋਟਲ ਤੇ ਖਾਣ ਕਰਾਓ, ਮੈਂ ਤਾਂ ਗੁਰਦੁਆਰੇ ਖਾ ਆਉਂਗੀ, ਹੋਰ ਕੀ ਹੈ। ਏ ਨਹੀਂ, ਓਹੋ, ਉੱਠਿਆ ਨਹੀਂ ਜਾਂਦਾ, ਕੀ ਕਰਾਂ, ਕਿੱਥੇ ਇਹ ਭਾਈ, ਮੈਂ ਗੁਰਦੁਆਰੇ ਖਾ ਆਉਂਗੀ। ਹਾਂ, ਨਾ ਰੱਖੋ ਤੁਹਾਡੀ ਰੋਟੀਆਂ, ਲੈ ਇਹ ਮੈਂ ਤਾਂ ਗੁਰਦੁਆਰੇ ਜਾਂਦੀ ਆ। ਇਹ ਇਹ ਕਿਹੜੇ ਲੰਗਰ ਦੇਣਗੀਆਂ? ਇਹ ਨੀ ਦਿੰਦੀਆਂ ਲੰਗਰ ਲੰਗਰ। ਗੁਰਦੁਆਰੇ ਜਾਂਦੀ ਮੈਂ ਤਾਂ। ਮੈਂ ਭਾਈ ਹੈ ਵੀ ਖਰ ਕਿੱਥੇ ਦੇ ਗੁਰਦੁਆਰਾ ਦੀ ਨਾ ਕਰਦਾ ਵੀ ਹੈਂ ਕਿੱਥੇ ਦੇ ਇਹ ਦੇਖੀ ਮੈਂ ਤਾਂ ਹੁਣ ਤਾਂ ਐਵੇਂ ਨਹੀਂ ਇਹਦਾ ਪਤਾ ਤਾਂ ਲੈਣੀ ਡਿੱਗਦੀ ਡਿੱਗਦੀ ਦਾ ਹੈਂ ਐਵੇਂ ਮੈਂ ਇਹ ਇਹ ਡਿੱਗਦੀ ਨਹੀਂ ਇਹ ਇਹ।
ਐ ਵੀ ਨਹੀਂ ਵੀ ਪਤਾ ਤਾਂ ਲੈ ਲਈਏ। ਆਹ ਵੇ ਧੀ ਵੀ ਨਹੀਂ ਪਤਾ ਲੈਂਦੀ, ਦੇਖ ਲੈ, ਆਹ ਵੀ ਨਹੀਂ ਪਤਾ ਲੈਂਦੀ ਵੀ ਮੇਰੀ ਮਾਂ ਕਿਵੇਂ ਹੈ। ਹੈਂ, ਬਾਹਰ ਵੀ ਨਿਕਲ ਆਓ, ਹੈਂ, ਅੰਦਰ ਹੀ ਬੜੀ ਬੈਠੀਆਂ ਨੇ, ਬਾਹਰ ਵੀ ਦੇਖ ਲਓ ਵੀ ਕੋਈ ਬੁੱਢਾ ਬੰਦਾ ਡਿੱਗ ਪਿਆ ਜਾਂ ਕਿਵੇਂ ਹੈ, ਤੇ ਪਤਾ ਨਹੀਂ ਲੈਂਦੀਆਂ। ਇਹੋ ਜਿਹੀਆਂ ਤੁਸੀਂ ਕਿਹੋ ਜਿਹੀਆਂ? ਮੈਂ ਐਵੇਂ ਨਹੀਂ ਵੀ ਪਰ ਬੁੱਢੇ ਬੰਦੇ ਦਾ ਪਤਾ ਤਾਂ ਲੈ ਲਈਏ ਭਾਈ ਵੀ ਤੁਹਾਡੇ ਕੋਲੇ ਆ ਗਈ ਹੈਂ।
ਬੋਲ ਮਾਰ।
ਡਿੱਗ ਪਈ ਮੈਂ ਤਾਂ, ਇਹ ਮੇਰਾ ਪਤਾ ਤਾਂ ਲੈ ਲਾ ਕੇ, ਇਹ ਮੈਂ ਸਾਂਭ ਤਾਂ ਲੈ ਹੁਣ ਹੈਂ।
ਕੀ ਹੋ ਗਿਆ?
ਡਿੱਗ ਪਈ ਮੈਂ ਉੱਥੇ, ਗੋਡੇ ਫੁੱਟ ਗਏ ਮੇਰੇ।
ਜਾਂਦੀ ਨੀ ਕਿ ਗੁਰਦੁਆਰੇ ਲੰਗਰ ਖਾਣ?
ਹਾਂ, ਜਾਂਦੀ ਸੀ ਗੁਰਦੁਆਰੇ।
ਨਾ। ਜੇ ਸਾਨੂੰ ਦੇ ਦਿੰਦੀ ਸੌ ਦੋ ਸੌ ਰੁਪਿਆ ਫਿਰ ਲੋਟ ਨਹੀਂ ਸੀ।
ਜਾਂਦੀ ਸੀ, ਅੜੀ ਨਹੀਂ ਛੱਡਦੀ ਗੀ।
ਹੁਣ ਗੋਡੇ
ਹਾਂ
ਹਾਂ, ਅੜੀ ਨਹੀਂ ਛੱਡਦੀ ਆਖੇ
ਬਣਾ ਕੇ ਆ ਗਈ,
ਹਾਂ, ਕੋਈ
ਮੈਂ
ਖਾਂਦੀ ਨਹੀਂ ਲੰਗਰ ਹੁਣ।
ਕੋਲ ਹਾਂ ਗੋਡੇ ਤੇ ਗਾਹ ਤੇ ਡਿੱਗ ਪਈ ਦੱਸ, ਮੈਂ
ਗੋਡੇ ਤੇ ਵੀ ਲਾਏਂਗੀ ਹੁਣ।
ਸਾਡੀ ਤੂੰ ਸੁਣਦੀ ਐ ਜੇ ਤੈਨੂੰ
ਤਾਂ ਵੱਜੀ ਠੋਕਰ ਵੱਜੀ ਮੇਰੇ, ਮੈਂ ਇਹਨੂੰ ਦੱਸਣਾ ਦਿਸੇ ਨਾ ਭਾਲੇ।
ਨਾ ਤੈਨੂੰ ਤਾਂ ਕਹਿ ਵੀ ਮੈਂ ਵੀ ਗੱਲ, ਤੂੰ ਦੇ ਦਿਆ ਕਰ ਥੋੜੇ ਘਣੇ ਪੈਸੇ।
ਹੈਂ,
ਡਿੱਗੀ ਵੀ ਤਾਂ ਹੁਣ ਵੀ ਤਾਂ ਗੋਡੇ ਤੇ ਲਾਏਂਗੀ।
ਮੈਂ ਤਾਂ ਆਪਾਂ ਪੈਸੇ ਨੂੰ ਰੋਟੀ ਬਣਾ ਕੇ ਬੰਨਦੀ, ਆਪੇ ਠੀਕ ਹੋ ਜਾਊਗਾ।
ਆਹੋ, ਕੋ ਡਾਕਟਰ ਨੂੰ ਨਹੀਂ ਦੇਣਗੇ।
ਹਾਂ ਹਾਂ, ਡਾਕਟਰ ਨੂੰ ਨਹੀਂ ਦਿੰਦੀ ਮੈਂ ਪੈਸੇ ਪੈਸੇ।
ਦੇਖ ਲਾ।
ਆਏ ਜੇ ਸੁਣ ਲੈ ਫਿਰ ਗੱਲਾਂ ਫਿਰ।
ਹਾਂ, ਨਾ ਨਾ, ਮੈਂ ਤੁਹਾਨੂੰ ਦੇਵਾਂ ਨਾ ਡਾਕਟਰਾਂ ਨੂੰ ਦੇਵਾਂ ਪੈਸੇ।
ਫਿਰ ਕਰੇਂਗੀ ਕੀ ਇਹਨੇ ਪੈਸਿਆਂ ਦਾ?
ਹੈਂ, ਮੈਂ ਦੱਸ, ਪੈਸੇ ਕਿਸੇ ਤਾਂ ਰੋਟੀ ਮਿਲਦੀ ਹੈ।
ਨਾ ਜਦੋਂ ਜਦੋਂ ਮਰ ਗਈ ਤੇਰੀ ਸਿੜੀ ਤੇ ਅਹ, ਪੰਡ ਬੰਨ ਕੇ ਤੇ ਫੂਕ ਦਿਆਂਗੇ, ਚੰਗਾ।
ਹੂੰ, ਆਪੇ
ਸਾਰਾ ਕੁਝ ਹੀ ਛੱਡ ਜਾਏਗੀ ਜਦੋਂ ਅੱਖਾਂ ਮੀਚ ਗਈ।
ਨਾ, ਮੈਂ ਤਾਂ ਦਿੰਦੀ ਪੈਸੇ ਪੰਜੇ ਨਹੀਂ ਦਿੰਦੀ ਕਿਸੇ ਨੂੰ, ਆਪਦੇ ਕੋਲੇ ਰੱਖੂੰਗੀ, ਆਪੇ ਮਗਰੋਂ ਵੰਡ ਲੈਣਗੇ।
ਹੂੰ।
ਮਗਰੋਂ ਸਾਡੇ ਚ ਲੜਾਈ ਪਵਾਵੇਂਗੀ। ਜੇ ਜਿਉਂਦੀ ਦੇ ਦੇ ਫਿਰ ਲੋਟ ਨਹੀਂ।
ਹੁਣੇ ਵੰਡ ਦੇ ਤੂੰ, ਹੁਣੇ ਕਰਦੇ ਤੂੰ ਜਿਹੜਾ ਕੁਛ ਕਰਨਾ।
ਹੁਣ ਕਿਵੇਂ ਵੰਡਦਾ ਫਿਰ ਮੈਂ ਰੋਟੀ ਨਹੀਂ ਦੇਣਗੇ।
ਹੁਣ ਕਿਹੜਾ ਫਿਰ ਤੈਨੂੰ ਤੈਨੂੰ ਦਿੰਦੇ ਨੀ ਰੋਟੀ?
ਨਾ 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 ਹਾਂ, ਹੁਣ ਮੈਂ ਰੋਟੀ ਦਿਆ ਕਰੋ ਮੈਨੂੰ, ਮੈਂ ਤੁਹਾਨੂੰ ਪੰਜ ਸੌ ਰੁਪਇਆ ਦੇ ਦਿਆ ਕਰੂੰ ਮਹੀਨੇ ਦਾ।
ਸਭ ਕੁਝ ਮਿਲਦਾ ਤੈਨੂੰ, ਤੂੰ ਉਹੀ ਗੱਲ ਵੀ ਐ ਨਾ ਕਰਿਆ ਕਰ।
ਹੋਰ ਕੀ ਹੈ ਫਿਰ, ਹੈਂ?
ਚੱਲ ਕੋਈ ਨਾ।
ਚੱਲ ਪੰਜ ਸੌ ਇਹਨੂੰ ਦੇ ਦਿਆ ਕਰ, ਪੰਜ ਸੌ ਮੈਨੂੰ ਦੇ ਦਿਆ ਕਰ, ਹੈਂ।
ਹਾਂ, ਐਂ ਕਰਾਂ, ਦੇ ਦਿਆ ਕਰੂੰ ਤੁਹਾਨੂੰ ਪੰਜ ਸੌ ਪੰਜ ਸੌ ਦੇ ਦਿਆ ਕਰੂੰਗੀ। ਹੋਰ ਕੀ ਹੈ ਫਿਰ?
ਚੱਲ ਫਿਰ ਤਾਂ ਕੋਈ ਨੀ, ਮੈਂ ਲਿਆਉਣੀ ਆ ਰੋਟੀ ਬਣਾ ਕੇ।
ਹਾਂ, ਹੋਰ ਰੋਟੀ ਬਣਾ ਲੈ।
ਤਾਂ ਹੋ ਜਾ ਪੈਰ
ਹੋਰ
ਲੋਟ ਹੋ ਕੇ ਬਹਿ ਜਾ ਹੁਣ, ਗੋਡੇ ਤਾਂ ਬਣਾ ਲੈ।
ਕਰ ਲਾ ਤਾਂ।
ਹਾਂ।